NAAZ Punjabi TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਅੰਮ੍ਰਿਤਾ ਹਸਪਤਾਲ ਫਰੀਦਾਬਾਦ ਨੇ ਦੀਪ ਹਸਪਤਾਲ ਲੁਧਿਆਣਾ ਦੇ ਸਹਿਯੋਗ ਨਾਲ ਦੋ ਸੌ ਪੰਜਾਹ ਬੈੱਡਾਂ ਦੇ ਮਲਟੀ ਸੁਪਰ ਸਪੈਸ਼ਲਿਟੀ ਹਸਪੀਟਲ ਵਿੱਚ ਵਿਸ਼ੇਸ਼ ਲੀਵਰ ਬਿਮਾਰੀ ਅਤੇ ਟ੍ਰਾਂਸਪਲਾਂਟ ਓਪੀਡੀ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ। ਇਸ ਪਹਿਲ ਦਾ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਪੰਜਾਬ ਵਿੱਚ ਲੀਵਰ ਬਿਮਾਰੀਆਂ ਨਾਲ ਪੀੜਤ ਮਰੀਜ਼ਾਂ ਨੂੰ ਹੁਣ ਉੱਨਤ ਜਾਂਚ, ਸਮੇਂ ਤੇ ਸਲਾਹ ਅਤੇ ਪੋਸਟ ਟ੍ਰਾਂਸਪਲਾਂਟ ਫਾਲੋਅਪ ਸੇਵਾਵਾਂ ਆਪਣੇ ਨੇੜੇ ਦੇ ਸ਼ਹਿਰ ਵਿੱਚ ਹੀ ਮਿਲ ਸਕਣ, ਤਾਂ ਜੋ ਉਹਨਾਂ ਨੂੰ ਮਾਹਿਰਾਂ ਦੇ ਇਲਾਜ ਲਈ ਦੂਰੀ ਤੇ ਨਹੀਂ ਜਾਣਾ ਪਵੇ। ਇਸ ਓਪੀਡੀ ਦੀ ਅਗਵਾਈ ਡਾਕਟਰ ਸ਼ਲੀਨ ਅਗਰਵਾਲ ਕਰਨਗੇ, ਪ੍ਰਿੰਸੀਪਲ ਕੰਸਲਟੈਂਟ ਅਤੇ ਚੀਫ ਲੀਵਰ ਟ੍ਰਾਂਸਪਲਾਂਟ ਅਤੇ ਐਚਪੀਵੀ ਸੇਵਾਵਾਂ, ਅੰਮ੍ਰਿਤਾ ਹਸਪਤਾਲ ਫਰੀਦਾਬਾਦ, ਜਿਨ੍ਹਾਂ ਕੋਲ ਜਟਿਲ ਹੈਪਟੋਬਿਲੀਅਰ ਅਤੇ ਟ੍ਰਾਂਸਪਲਾਂਟ ਸਰਜਰੀ ਵਿੱਚ ਵਿਸ਼ਾਲ ਤਜਰਬਾ ਹੈ। ਪੰਜਾਬ ਅਤੇ ਉੱਤਰ ਭਾਰਤ ਵਿੱਚ ਲੀਵਰ ਬਿਮਾਰੀ ਦਾ ਬੋਝ ਲਗਾਤਾਰ ਵੱਧ ਰਿਹਾ ਹੈ, ਜਿਸ ਨਾਲ ਸਮੇਂ ਤੇ ਦਖਲ ਅਤੇ ਮਾਹਿਰ ਮਾਰਗਦਰਸ਼ਨ ਦੀ ਲੋੜ ਪਹਿਲਾਂ ਤੋਂ ਹੀ ਵੱਧ ਹੋ ਗਈ ਹੈ। ਪੀਜੀਆਈ ਐਮ ਆਰ ਦੇ ਅਧਿਐਨ ਨੇ ਦਿਖਾਇਆ ਹੈ ਕਿ ਚੰਡੀਗੜ੍ਹ ਵਿੱਚ ਸਿਹਤਮੰਦ ਮਰਦ ਖੂਨ ਦੇ ਦਾਤਾਵਾਂ ਵਿੱਚ ਲਗਭਗ ਤਰਵੰਜਾ ਪ੍ਰਤੀਸ਼ਤ ਲੋਕਾਂ ਵਿੱਚ on non alcoholic fatty liver ਬਿਮਾਰੀ ਪਾਈ ਗਈ ਹੈ, ਜੋ ਕਿ ਰਾਸ਼ਟਰੀ ਔਸਤ ਤੋਂ ਕਾਫੀ ਜ਼ਿਆਦਾ ਹੈ। ਇੱਕ ਹੋਰ ਪੰਜਾਬ ਆਧਾਰਿਤ ਅਧਿਐਨ ਵਿੱਚ ਪਤਾ ਲੱਗਾ ਕਿ ਪਿੰਡਾਂ ਵਿੱਚ ਬਾਹਠ ਫੀਸਦੀ ਮੋਟੇ ਬੱਚਿਆਂ ਅਤੇ M A F L D ਮੌਜੂਦ ਸੀ, ਜੋ ਦਰਸਾਉਂਦਾ ਕਿ ਲੀਵਰ ਬਿਮਾਰੀ ਉੱਪਰ ਉਮਰ ਤੱਕ ਸੀਮਤ ਨਹੀਂ ਹੈ। ਮਾਹਿਰ ਡਾਕਟਰਾਂ ਦਾ ਕਹਿਣਾ ਹੈ ਕਿ ਅਸਿਹਤਮੰਦ ਜੀਵਨ ਸ਼ੈਲੀ ਨਾਲ ਜੁੜੀਆਂ ਆਦਤਾਂ ਇਸ ਸਮੱਸਿਆ ਨੂੰ ਹੋਰ ਵੀ ਗਹਿਰਾ ਕਰ ਦਿੰਦੀਆਂ ਹਨ। ਹਾਲੀਆ ਸਰਵੇਖਣ ਵਿੱਚ ਪਤਾ ਲੱਗਾ ਕਿ ਪੰਜਾਬ ਵਿੱਚ ਦਸ ਤੋਂ ਸੋਲਾਂ ਪ੍ਰ- ਸਾਲ ਦੀ ਉਮਰ ਦੇ ਹਰ ਤੀਜੇ ਸਕੂਲੀ ਬੱਚੇ ਦਾ ਵਜ਼ਨ ਜ਼ਿਆਦਾ ਹੈ ਜਾਂ ਮੋਟਾਪਾ ਹੈ, ਜੋ ਫੈਟੀ ਲੀਵਰ ਬਿਮਾਰੀ ਅਤੇ ਇਸ ਦੀਆਂ ਜਟਿਲਤਾਵਾਂ ਲਈ ਮੁੱਖ ਖਤਰੇ ਦਾ ਕਾਰਕ ਹੈ। ਇਸ ਦੌਰਾਨ ਪੰਜਾਬ ਵਿੱਚ ਲੀਵਰ ਟ੍ਰਾਂਸਪਲਾਂਟ ਦੀ ਗਿਣਤੀ ਹਾਲੇ ਵੀ ਬਹੁਤ ਘੱਟ ਹੈ। ਰਿਪੋਰਟ ਦੇ ਅਨੁਸਾਰ ਦੋ ਹਜ਼ਾਰ ਚੌਵੀ ਵਿੱਚ ਸੂਬੇ ਵਿੱਚ ਸਿਰਫ ਕੁਝ ਲੀਵਰ ਟ੍ਰਾਂਸਪਲਾਂਟ ਹੋਏ ਅਤੇ ਜ਼ਿਆਦਾਤਰ ਮਰੀਜ਼ਾਂ ਨੇ ਉੱਨਤ ਸਰਜੀਕਲ ਸੇਵਾਵਾਂ ਲਈ ਸੂਬੇ ਤੋਂ ਬਾਹਰ ਜਾਣਾ ਪਿਆ। ਇਹੀ ਕਾਰਨ ਹੈ ਕਿ ਸਥਾਨਕ ਪੱਧਰ ਤੇ ਮਾਹਿਰ ਸੇਵਾਵਾਂ ਦੀ ਉਪਲਬਧਤਾ ਬਹੁਤ ਜ਼ਰੂਰੀ ਹੈ। ਅੰਮ੍ਰਿਤਾ ਹਸਪਤਾਲ ਫਰੀਦਾਬਾਦ ਲੀਵਰ ਟ੍ਰਾਂਸਪਲਾਂਟ ਅਤੇ ਉੱਨਤ ਹੈਪਟੋਲੋਜੀ ਸੇਵਾਵਾਂ ਵਿੱਚ ਅਗਵਾਈ ਕਰ ਰਿਹਾ ਹੈ। ਇੱਥੇ ਲਾਈਵ ਡੋਨਰ ਅਤੇ ਕੈਡਵਰਿਕ transplant, advance liver cancer ਲਈ ਟ੍ਰਾਂਸਪਲਾਂਟ ਅਤੇ blood group mismatch donor transplant ਜਿਹੀਆਂ ਜਟਿਲ ਪ੍ਰਕਿਰਿਆਵਾਂ ਨੂੰ ਸਫਲਤਾਪੂਰਵਕ ਕੀਤਾ ਜਾਂਦਾ ਹੈ। ਲੁਧਿਆਣਾ ਵਿੱਚ ਨਵੀਂ ਓਪੀਡੀ ਨਾਲ ਮਰੀਜ਼ਾਂ ਨੂੰ ਸੁਚਾਰੂ ਮੁਲਾਂਕਣ, ਪ੍ਰੀ ਟ੍ਰਾਂਸਪਲਾਂਟ ਕਾਉਂਸਲਿੰਗ ਅਤੇ ਫਰੀਦਾਬਾਦ ਲਈ ਰੈਫਰਲ ਦੀ ਸੁਵਿਧਾ ਵੀ ਮਿਲੇਗੀ। ਨਾਲ ਹੀ ਸਰਜਰੀ ਤੋਂ ਬਾਅਦ ਦਾ ਫਾਲੋਅਪ ਹੁਣ ਨੇੜੇ ਹੀ ਕੀਤਾ ਜਾ ਸਕੇਗਾ। ਸ਼ੁਰੂਆਤ ਦੇ ਮੌਕੇ ਤੇ ਡਾਕਟਰ ਸ਼ਲੀਨ ਅਗਰਵਾਲ ਨੇ ਕਿਹਾ ਕਿ ਲੁਧਿਆਣਾ ਵਿੱਚ ਅੰਮ੍ਰਿਤਾ ਨੇਤਰਤਵ ਵਾਲੀ ਲਿਵਰ ਟ੍ਰਾਂਸਪਲਾਂਟ ਓਪੀਡੀ ਸ਼ੁਰੂ ਕਰਕੇ ਅਸੀਂ ਮਰੀਜ਼ਾਂ ਅਤੇ ਮਾਹਿਰ ਟ੍ਰਾਂਸਪਲਾਂਟ ਸਿਹਤ ਦੇ ਵਿਚਕਾਰ ਦੀ ਦੂਰੀ ਘਟਾ ਰਹੇ ਹਾਂ।
ਸਮੇਂ ਤੇ ਪਛਾਣ, ਖਤਰੇ ਦੀਆਂ ਅੰਦਾਜ਼ੇ ਲਗਾਉਣਾ ਅਤੇ ਜਲਦੀ ਰੈਫਰਲ ਉੱਨਤ ਲਿਵਰ ਬਿਮਾਰੀ ਨਾਲ ਜੂਝ ਰਹੇ ਪਰਿਵਾਰਾਂ ਦੇ ਨਤੀਜੇ ਨੂੰ ਪੂਰੀ ਤਰ੍ਹਾਂ ਬਦਲ ਸਕਦਾ ਹੈ। ਡਾਕਟਰ ਬਲਦੀਪ ਸਿੰਘ, ਮੈਡੀਕਲ ਡਾਇਰੈਕਟਰ, ਦੀਪ ਹਸਪਤਾਲ ਲੁਧਿਆਣਾ ਨੇ ਕਿਹਾ ਕਿ ਇਸ ਸਹਿਯੋਗ ਨਾਲ ਪੰਜਾਬ ਦੇ ਮਰੀਜ਼ ਹੁਣ ਸਥਾਨਕ ਪੱਧਰ ਤੇ ਹੀ ਮਾਹਿਰ ਲਿਵਰ ਟ੍ਰਾਂਸਪਲਾਂਟ ਮੁਲਾਂਕਣ ਕਰਵਾ ਸਕਣਗੇ, ਜਿਸ ਨਾਲ ਲੰਬੀ ਯਾਤਰਾ ਤੇ ਅਣਜਾਣੀ ਦੀ ਚਿੰਤਾ ਖਤਮ ਹੋ ਜਾਵੇਗੀ। ਅੰਮ੍ਰਿਤਾ ਹਸਪਤਾਲ ਦੇ ਨਾਲ ਸਾਂਝੀਦਾਰੀ ਕਰਕੇ ਅਸੀਂ ਇਸ ਮਹੱਤਵ ਸਮ- ਮਹੱਤਵਪੂਰਨ ਸੇਵਾ ਨੂੰ ਲੋਕਾਂ ਤੱਕ ਪਹੁੰਚਾਉਣ ਤੇ ਮਾਣ ਮਹਿਸੂਸ ਕਰਦੇ ਹਾਂ। ਦੀਪ ਹਸਪਤਾਲ ਵਿੱਚ ਇਹ ਲੀਵਰ ਬਿਮਾਰੀ ਅਤੇ ਟ੍ਰਾਂਸਪਲਾਂਟ ਓਪੀਡੀ ਹਰ ਮਹੀਨੇ ਦੇ ਦੂਜੇ ਸ਼ੁੱਕਰਵਾਰ ਅਤੇ ਚੌਥੇ ਸੋਮਵਾਰ ਨੂੰ ਦੁਪਹਿਰ ਬਾਰਾਂ ਵਜੇ ਤੋਂ ਦੋ ਵਜੇ ਤੱਕ ਚੱਲਦੀ ਰਹੇਗੀ।